Lehragaga ਦੇ ਵਿੱਚ ਭਿਆਨਕ ਸੜਕ ਹਾਦਸਾ ਵਾਪਰਿਆ, ਜਿੱਥੇ ਇੱਕ ਕਾਰ ਨੇ ਸਕੂਟੀ ਸਵਾਰਾਂ ਨੂੰ ਪਿੱਛੇ ਤੋਂ ਟੱਕਰ ਮਾਰ ਦਿੱਤੀ, ਜਿਸ ਕਾਰਨ ਸਕੂਟੀ ਸਵਾਰ ਬਿੱਕਰ ਸਿੰਘ ਨਾਂ ਦੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਤੇ ਦੂਜਾ ਗੰਭੀਰ ਜ਼ਖਮੀ ਹੋਇਆ ਹੈ। ਹਾਦਸਾ ਪਾਤੜਾਂ ਲਹਿਰਾ ਗਾਗਾ ਰੋਡ ਤੇ ਵਾਪਰਿਆ, ਜਿਸ ਦੀ CCTV footage ਵੀ ਸਾਹਮਣੇ ਆਈ ਹੈ। ਵੀਡੀਓ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਵਰਨਾ ਕਾਰ ਨੇ ਸਕੂਟੀ ਸਵਾਰਾਂ ਨੂੰ ਪਿੱਛੇ ਤੋਂ ਟੱਕਰ ਮਾਰੀ ਤੇ ਥੋੜੀ ਅੱਗੇ ਆ ਕੇ ਰੁਕ ਗਈ। ਕਾਰ ਸਵਾਰ 4 ਨੌਜਵਾਨ ਗੱਡੀ ਤੋਂ ਉਤਰੇ, ਸਥਿਤੀ ਨੂੰ ਵੇਖਿਆ ਤੇ ਮੌਕਾ ਵੇਖ ਕੇ ਫਰਾਰ ਹੋ ਗਏ। ਹਾਦਸੇ ਤੋਂ ਬਾਅਦ ਸਥਾਨਕ ਲੋਕਾਂ ਨੇ ਸਕੂਟੀ ਸਵਾਰਾਂ ਨੂੰ ਹਸਪਤਾਲ ਪਹੁੰਚਾਇਆ, ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਦੀ ਮੌਤ ਹੋ ਗਈ।
ਇਹ ਹਾਦਸਾ ਆਪਣਾ ਲਹਿਰੇ ਅੱਗੇ ਹੋਇਆ, ਲੀਲਾ ਕੈਂਚੇ 'ਚ HP ਦਾ ਪੰਪ ਹੈ ਜੀ। ਅਤੇ ਅਸੀਂ ਅੰਦਰ ਪੰਪ 'ਤੇ ਬੈਠੇ ਹਿਸਾਬ ਕਿਤਾਬ ਕਰਨ ਰਹੇ ਸੀ। ਇਹ 7 ਵੱਜ ਕੇ ਤਕਰੀਬਨ 7:15 ਵਜੇ ਦਾ ਹਾਦਸਾ ਹੈ ਸ਼ਾਮ ਰਾਤ ਵੇਲੇ ਦਾ। ਅਤੇ ਜਦੋਂ ਅਸੀਂ ਹਿਸਾਬ ਕਰਨ ਰਹੇ, ਇੱਕਦਮ ਸਾਨੂੰ ਆਵਾਜ਼ ਆਈ, ਬਹੁਤ ਜ਼ਿਆਦਾ ਮਤਲਬ ਧਮਾਕੇਦਾਰ ਆਵਾਜ਼ ਆਈ। ਅਸੀਂ ਦੇਖਿਆ ਵੀ ਸਾਨੂੰ ਲੱਗਿਆ ਵੀ ਕੋਈ ਗੱਡੀ ਵਗੈਰਾ ਕਿਸੇ ਨੇ ਟਰੱਕ ਵਗੈਰਾ ਡਾਲੇ 'ਚ ਮਾਰਿਆ ਹੋਊਗਾ, ਗੱਡੀਆਂ ਖੜ੍ਹੀਆਂ ਹੁੰਦੀਆਂ ਨੇ ਪੰਪ 'ਤੇ। ਭੱਜ ਕੇ ਅਸੀਂ ਗਏ ਉੱਥੇ ਤਾਂ ਮੌਕੇ 'ਤੇ ਵਰਨਾ ਕਾਰ 'ਚ ਚਾਰ ਮੁੰਡੇ ਕਾਰ ਚਲਾ ਰਹੇ ਸੀ ਅਤੇ ਜਦੋਂ ਦੇਖਿਆ ਸੀ ਉਹਨਾਂ ਦੀ car accident ਸੀ। ਜਦੋਂ ਅਸੀਂ ਪਿੱਛੇ ਨਿਗਾਹ ਮਾਰੀ ਪਿੱਛੇ ਵੱਲ ਪੰਪ ਦੇ ਰੋਡ 'ਤੇ, ਤਾਂ ਉੱਥੇ ਇੱਕ ਐਕਟਿਵਾ ਟੁੱਟੀ ਡਿੱਗੀ ਪਈ ਸੀ। ਜਦੋਂ ਅਸੀਂ ਐਕਟਿਵਾ ਕੋਲ ਗਏ ਤਾਂ ਦੋ ਬੰਦੇ ਮਤਲਬ ਜਿਹੜੇ ਐਕਟਿਵਾ ਡਰਾਈਵ ਕਰ ਰਹੇ ਸੀ ਉਹ ਖੜ੍ਹੇ ਸੀ ਅਤੇ ਮਤਲਬ ਉੱਥੇ ਉਸ ਟਾਈਮ ਬੇਹੋਸ਼ ਪਏ ਸੀ। ਜਦੋਂ ਅਸੀਂ ਪਹਿਚਾਣ ਕਰਨ ਦੀ ਕੋਸ਼ਿਸ਼ ਕਰੀ, ਇੱਕ ਦੀ ਸਾਨੂੰ ਪਹਿਚਾਣ ਆਈ ਮੌਕੇ 'ਤੇ ਵੀ ਸਾਡਾ ਇੱਕ ਆਪਰੇਟਰ ਭਾਈ ਹੈ, ਕਾਲਾ ਸੋਈ ਆ ਉਹਦਾ ਨਾਮ ਹੀ, ਜਮਾਰ ਵਾਲੇ ਤੋਂ ਹੈ। ਅਤੇ ਮਤਲਬ ਅਸੀਂ ਨਾਲ ਦੀ ਨਾਲ ਮਤਲਬ ਹਰਕਤ 'ਚ ਆਏ, ਰੌਲਾ ਪਾਇਆ ਵੀ ਮਤਲਬ ਆਪਣਾ।
ਜਿਹੜਾ ਦੂਜਾ ਮੁੰਡਾ ਸੀਗਾ ਡੈਥ ਹੋਈ ਹੈ, ਕੀ ਕੀ ਨਾਮ ਉਹਦਾ?
ਉਸਦਾ ਨਾਮ ਬਿੱਕਰ ਸਿੰਘ ਹੈ ਜੀ। ਉਹ ਸਾਨੂੰ ਬਾਅਦ ਵਿੱਚ ਪਛਾਣ ਆਈ, ਅਸੀਂ ਪਹਿਲਾਂ ਉਹਦੀ ਪਛਾਣ 'ਚ ਨਹੀਂ ਆ ਰਿਹਾ ਸੀ ਵੀ ਉਹਦੀ ਕੀ ਪਛਾਣ ਹੈ ਕੀ ਨਹੀਂ। ਅਤੇ ਉਸ ਤੋਂ ਬਾਅਦ ਅਸੀਂ ਕਾਰ ਵਾਲੇ ਮੁੰਡਿਆਂ ਦਾ ਨਹੀਂ ਤਰਫ ਆਏ ਵੀ ਤੁਸੀਂ ਵੀ ਮਤਲਬ ਕੋਈ ਹਰਕਤ ਨਾ ਕਰੋ, ਭੱਜਣ ਦੀ ਕੋਸ਼ਿਸ਼ ਨਾ ਕਰੋ, ਕੁਛ ਵੀ ਨਾ ਕਰੋ। ਉਹ ਥੋੜ੍ਹਾ ਜਿਹਾ ਘਬਰਾਹਟ ਮੰਨ ਰਹੇ ਸੀ। ਉਹਨਾਂ ਨੂੰ ਅਸੀਂ ਕਿਹਾ ਵੀ ਤੁਹਾਨੂੰ ਕੁਛ ਨਹੀਂ ਕਹਿੰਦੇ, ਕੋਈ ਮਾਰ ਕਟਾਈ ਉਹਨਾਂ ਦੀ ਕਿਸੇ ਨੇ ਕੁਛ ਵੀ ਕੋਈ ਮਾਰ ਕਟਾਈ ਨਹੀਂ ਕੀਤੀ। ਚਲੋ ਘਬਰਾਹਟ ਹੈਗੀ ਸੀ, ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਇੱਕ ਮਿੰਟ ਖੜ੍ਹ ਜਾਓ, ਅਸੀਂ ਬੋਡੀਆਂ ਜਿਹੜੀਆਂ ਹੈਗੀਆਂ ਨੇ ਇਹਨਾਂ ਨੂੰ ਅਸੀਂ ਮਤਲਬ ਆਇਡੈਂਟੀਫਾਈ ਕਰਕੇ ਪਹਿਲਾਂ ਇਹਨਾਂ ਨੂੰ ਅਸੀਂ ਰੈਫਰ ਕਰ ਦਈਏ ਹੋਸਪਿਟਲ ਵਗੈਰਾ 'ਚ ਉਹਨਾਂ ਨੂੰ।
ਕਿੰਨੇ ਜ਼ਖਮੀ ਹੋਏ ਆ, ਕੀ ਹਾਲਾਤ?
ਦੋ ਮੁੰਡੇ ਸੀ, ਐਕਟਿਵਾ 'ਤੇ ਆਉਂਦੇ ਰਹੇ ਸੀ ਉਹ, ਅਤੇ ਇੱਕ ਦਾ ਨਾਮ ਬਿੱਕਰ ਸੀ ਅਤੇ ਇੱਕ ਦਾ ਨਾਮ ਕਾਲਾ ਸੀ। ਕਾਲੇ ਨੂੰ ਅਸੀਂ ਮੌਕੇ 'ਤੇ ਆਪਣੀ ਕਾਰ 'ਚ ਬਿਠਾ ਕੇ ਸਰਕਾਰੀ ਹੋਸਪਿਟਲ 'ਚ ਲੈ ਗਏ ਅਤੇ ਬਿੱਕਰ ਨੂੰ ਬਿਠਾਉਣ ਵਾਸਤੇ ਅਸੀਂ ਕਾਰ ਮਤਲਬ ਹੋਰ ਮੰਗਾਈ ਸੀ ਯਾਰ ਦੋਸਤ ਦੀ, ਅਤੇ ਪਰ ਜਦ ਕਿ ਬਿੱਕਰ ਤਾਂ ਮੌਕੇ 'ਤੇ ਹੀ ਐਕਸਪਾਇਰ ਹੋ ਗਿਆ ਅਤੇ ਕਾਲੇ ਨੂੰ ਉੱਥੇ ਰੈਫਰ ਕਰਤਾ ਜੀ, ਪਟਿਆਲੇ ਰੈਫਰ ਕਰਤਾ।
ਡੈਥ ਹੋ ਗਈ।
ਉੱਥੇ ਹੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚ ਗਏ, ਜਿਨ੍ਹਾਂ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਐਸਆਈ ਜਗਸੀਰ ਸਿੰਘ ਹੈ ਜੀ।
ਜਗਸੀਰ ਜੀ, ਕੀ ਹਾਦਸਾ ਹੋਇਆ?
ਇਹ ਸਰ ਹਾਦਸਾ ਅੱਧਾ ਘੰਟਾ ਪਹਿਲਾਂ ਇੱਕ ਐਕਟਿਵਾ ਦੀ ਹੈ, ਉਹ ਤੇ ਉਹਨੂੰ ਚਲਾ ਰਿਹਾ ਸੀ ਬਿੱਕਰ ਸਿੰਘ। ਬਿੱਕਰ ਸਿੰਘ ਨਾਂ ਆਪਣੇ ਲਹਿਰੇ ਦਾ ਸੀ ਬੰਦਾ ਜੀ। ਉਹਦੇ ਨਾਲ ਇੱਕ ਮੁੰਡਾ ਬੈਠਾ ਸੀ ਕਾਲਾ ਸਿੰਘ ਜਵਾਰਕੇ ਦਾ ਜੀ। ਇਹ ਲੇਲਕਰਾਂ ਚੌਂਕ ਵੱਲੋਂ ਆ ਰਹੇ ਸੀ ਸਰ। ਜਦੋਂ ਆਪਣੇ ਆਹ ਪੈਟਰੋਲ ਪੰਪ ਕੋਲੇ ਪਹੁੰਚੇ ਆ, ਇਹ ਇਧਰੋਂ ਵਰਨਾ ਜਿਹੜੀ ਗੱਡੀ ਆ, ਇਹਦਾ ਨੰਬਰ ਹੈਗਾ ਸਰ HR 70 D 1058, ਇਹਦੇ ਵਿੱਚ ਤਿੰਨ ਚਾਰ ਮੁੰਡੇ ਸਵਾਰ ਸੀ ਜੀ, ਜਿਨ੍ਹਾਂ ਦੀ ਹੋਇਆ ਸੀ, ਉਹਨਾਂ ਨੇ ਸਿੱਧੇ ਹੀ ਵਿੱਚ ਮਾਰੀ ਹੈ ਸਕੂਟਰੀ ਦੇ ਆ ਕੇ, ਤੇ ਜਿਹੜਾ ਬੰਦਾ ਆ ਰਿਹਾ ਸੀ ਬਿੱਕਰ ਸਿੰਘ, ਉਹਦੀ ਮੌਕੇ ਤੇ ਮੌਤ ਹੋ ਗਈ ਹੈ ਜੀ, ਤੇ ਜਿਹੜਾ ਦੂਜਾ ਬੰਦਾ ਉਹ ਫੱਟੜ ਹੋ ਗਿਆ ਸਰ।
ਕੀ ਕਾਰਵਾਈ ਕੀਤੀ?
ਹੁਣ ਕਾਰਵਾਈ ਅਮਲ ਵਿੱਚ ਲਿਆਵਾਂਗੇ ਜੀ ਅਸੀਂ, 304 ਇਹਦਾ ਪਰਚਾ ਦੇਵਾਂਗੇ।
ਹੋਇਆ?
ਇਹ ਸਰ ਲੇਲ ਕਲਾਂ ਤੋਂ ਜਿਹੜਾ ਆਪਣਾ ਲਹਿਰਾ ਸਰ, ਇਹਦੇ ਵਿਚਕਾਰ ਜੇ ਹੋਇਆ, ਸੜਕ ਦੇ ਪੈਟਰੋਲ ਪੰਪ ਦੇ ਸਾਹਮਣੇ ਹੋਇਆ ਸਰ ਇਹ।
ਪੈਟਰੋਲ ਪੰਪ ਚੈੱਕ ਕੀਤਾ, ਇੱਥੇ ਕੋਈ ਕੈਮਰੇ ਵਗੈਰਾ ਜਾਂ ਹੋਰ?
ਨਹੀਂ, ਗੱਡੀ ਮਿਲ ਗਈ ਆ ਜਦੋਂ ਸਰ, ਗਲਤੀ ਗੱਡੀ ਦੀ ਆ ਸਾਰੀ, ਪਤਾ ਲੱਗ ਰਿਹਾ ਸਰ ਦੱਸਣ ਮੁਤਾਬਕ।
ਔਰ ਜਿਹੜੇ ਮੁੰਡਿਆਂ ਦੇ ਸੱਟਾਂ ਲੱਗੀਆਂ ਉਹ ਕਿੰਨੇ ਕੁ ਨੇ?
ਦੋ ਬੰਦੇ ਨੇ ਸਰ।
ਦੋਵਾਂ ਦੇ ਸੱਟਾਂ ਹੀ ਲੱਗੀਆਂ ਨੇ ਜਾਂ
ਨਾ, ਇੱਕ ਮਰ ਗਿਆ ਜਿਹਦੇ ਵਿੱਚੋਂ ਬਿੱਕਰ ਸਿੰਘ ਦੀ ਮੌਤ ਹੋ ਗਈ ਆ, ਕਾਲਾ ਸਿੰਘ ਦੇ ਸੱਟਾਂ ਵੱਜੀਆਂ ਨੇ ਜੀ।
ਪਰਿਵਾਰ ਨਾਲ ਕੋਈ ਗੱਲਬਾਤ ਹੋਈ?
ਆਹ ਸਾਰਾ ਪਰਿਵਾਰ ਵੀ ਆਇਆ ਖੜਿਆ ਜੀ, ਲੈ ਕੇ ਗਏ ਨੇ, ਹੁਣ ਡੈੱਡ ਬੋਡੀ ਭੇਜੀ ਆ ਜੀ ਹਸਪਤਾਲ ਮੂਨਕ ਪੋਸਟਮਾਰਟਮ ਲਈ।